ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ। ਤੇ ਗੱਲ ਕੀਤੀ ਜਾਵੇ ਨਕੋਦਰ ਦੀ ਤਾਂ ਉਸ ਵੇਲੇ ਉੱਥੇ ਹੰਗਾਮਾ ਹੋਇਆ ਜਦੋਂ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਲੱਗਦੇ ਦਰਖਤ ਨੂੰ ਦੂਜੀ ਧਿਰ ਦੇ ਵੱਲੋਂ ਪੱਟਿਆ ਗਿਆ। ਤਾਂ ਪਹਿਲੀ ਧਿਰ ਨੇ ਇਲਜ਼ਾਮ ਲਗਾਏ ਨੇ ਕਿ NRI ਦੀ ਸ਼ਹਿ ਦੇ ਉੱਤੇ ਇਹਨਾਂ ਦਰਖਤਾਂ ਨੂੰ ਪੁੱਟਿਆ ਗਿਆ, ਜਿਹਦੇ ਚੱਲਦੇ ਉੱਥੇ ਕਾਫੀ ਇਸ ਗੱਲ ਨੂੰ ਲੈ ਕੇ ਤਕਰਾਰ ਹੋਈ ਹੈ ਕਿ NRI ਦੀ ਸ਼ਹਿ ਤੇ ਅਜਿਹਾ ਕੰਮ ਹੋ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੇ ਸ਼ਿਕਾਇਤ ਦਿੱਤੀ ਹੈ। ਸਭ ਤੋਂ ਪਹਿਲਾਂ ਸੁਣਾਂਗੇ ਪਹਿਲੀ ਧਿਰ ਦਾ ਬਿਆਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬਜੀਤ ਸਿੰਘ ਸਨ of Shankar Singh, ਪਿੰਡ ਬਲ ਨੌ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ। ਅਸੀਂ ਇੱਥੇ ਜੋ ਕੱਲ ਵਾਕਿਆ ਹੋਇਆ, ਇੱਥੇ ਦਰਖਤ ਲਾਏ ਹੋਏ ਸੀਗੇ ਨਾਲ ਨਾਲ ਗੁਰਦੁਆਰੇ ਦੀ ਕੰਧ ਦੇ ਨਾਲ, ਕੋਈ ਛੇ ਸੱਤ ਸਾਲ ਤੋਂ ਲੱਗੇ ਹੋਏ ਸੀਗੇ। ਉਹਨਾਂ ਦਾ ਕੋਈ ਵੀ ਡਿੱਕਾ ਨਹੀਂ ਇੱਥੇ ਕੋਈ ਵੀ ਆ। ਇੱਥੇ ਕੱਲ ਕੁਛ ਅਨਸਰ ਹੀ ਕਹਿ ਸਕਦੇ ਹਾਂ, ਇੱਕ NRI ਆਇਆ ਸਾਡੇ ਇੱਥੇ, ਧਾਰਾ ਸਿੰਘ ਸਨ of Kishan Singh. ਉਹਨੇ ਕੁਝ ਬੰਦੇ ਇਕੱਠੇ ਕਰਕੇ ਇੱਥੇ ਲਿਆ ਕੇ, ਅਸੀਂ ਚਲੇ ਗਏ ਗੱਡੀ ਦੇ ਵਿੱਚ ਆਪਦੇ ਕੰਮ ਤੇ, ਇੱਥੇ ਉਹਨਾਂ ਨੇ ਦਰਖਤ ਵੱਢਣੇ ਸ਼ੁਰੂ ਕਰ ਦਿੱਤੇ, ਜੋ ਕਿ ਇੱਥੇ ਕੋਠੇ ਤੋਂ ਵੀ ਉੱਚੇ ਉੱਚੇ ਦਰਖਤ ਸੀਗੇ। ਵੀਡੀਓ ਸਾਡੇ ਕੋਲ ਮੌਜੂਦ ਹੈ, ਜਿਹਦੇ ਵਿੱਚ ਬੰਦੇ ਬਗੀਚਾ ਸਿੰਘ, ਸਾਬਕਾ ਸਰਪੰਚ ਅਮਰੀਕ ਸਿੰਘ ਦਾ ਲੜਕਾ, ਤੇ ਉਹਨਾਂ ਦੇ ਚਾਚੇ ਦਾ ਪੁੱਤ ਕੁਲਵੰਤ ਸਿੰਘ, ਤੇ ਆਪਣੇ ਹੈਂ ਅੰਮ੍ਰਿਤਪਾਲ ਸਿੰਘ, ਲਾਲ ਸਿੰਘ, ਦੀਪਾ ਦੇ ਗੁਰਦੇਵ ਸਿੰਘ, ਗੁਰਪ੍ਰੀਤ ਸਿੰਘ, ਦਲਵਾਰ ਸਿੰਘ ਤੇ ਹੋਰ ਬਹੁਤ ਜਣੇ ਸੀਗੇ, ਸੁਖਚੈਨ ਸਿੰਘ, ਭਾਗ ਸਿੰਘ। ਇਹ ਬੰਦਿਆਂ ਨੇ ਇੱਥੇ ਆਣ ਕੇ ਦਰਖਤ ਵੱਢੇ ਆ। ਦਰਖਤ ਵੱਢ ਕੇ ਇਕੱਠੇ ਕਰਕੇ ਟਰਾਲੀ ਚੱਲ ਕੇ ਲੱਦ ਗਏ ਆ। ਘਰ ਦੇ ਸਾਡੇ ਇੱਥੇ ਸੀਗੇ, ਬਲਜੀਤ ਕੌਰ ਮੇਰੀ ਆ ਘਰ ਵਾਲੀ ਖੜੀ ਆ। ਇਹਨਾਂ ਨੇ ਉਹਨਾਂ ਨੂੰ ਰੋਕਿਆ, ਉਹ ਉਹ ਨਹੀਂ ਰੁਕੇ। ਉਹ ਕਹਿੰਦੇ ਅਸੀਂ ਤਾਂ ਵੱਢਣੇ ਆ, ਏਦਾਂ ਹੀ ਵੱਢ ਕੇ ਲਿਜਾਣੇ ਆ, ਸਾਡਾ ਰਾਜ ਆ। ਅਸੀਂ ਇਹ ਬੇਨਤੀ ਕਰਦੇ ਆ ਵੀ ਰਾਜ ਭਗਵੰਤ ਮਾਨ ਦਾ ਆਇਆ ਵਾ, ਅਸੀਂ ਕਹਿੰਦੇ ਬਹੁਤ ਵਧੀਆ ਵਾ, ਪਰ ਆ ਭਗਵੰਤ ਦੇ ਭਗਵੰਤ ਮਾਨ ਦੇ ਰਾਜ ਦੇ ਵਿੱਚ ਇੱਥੇ ਗੁੰਡਾ ਅਨਸਰਾਂ ਨੇ ਆ ਦਿਨ ਦਿਹਾੜੇ ਇਹ ਰੁੱਖ ਵੱਢੇ ਆ। ਰੁੱਖ ਵੱਢਣੇ ਮੈਨੂੰ ਦੱਸ ਦਿਓ ਵੀ ਪਹਿਲਾਂ ਚੰਗੀ ਗੱਲ ਆ? ਕੋਈ ਚੰਗੀ ਗੱਲ ਨਹੀਂ। ਬਾਕੀ ਲੋਕੀ ਲਾਉਂਦੇ ਆ, ਗਵਰਨਮੈਂਟ ਨੇ, ਭਗਵੰਤ ਮਾਨ ਨੇ ਕਿੰਨੀ ਮੁਹਿੰਮਾਂ ਚਲਾਈ ਆ ਵੀ ਦਰਖਤ ਲਾਓ। ਇੱਥੇ ਇਹਨਾਂ ਬੰਦਿਆਂ ਨੇ ਦਰਖਤ ਇੱਥੇ ਲਾਏ ਆ ਵੀ ਦਰਖਤ ਲਾਉਣੇ ਚਾਹੀਦੇ ਨਰੇਗਾ ਦੇ ਵਿੱਚ, ਤੇ ਇਹਨਾਂ ਬੰਦਿਆਂ ਨੇ ਇੱਥੇ ਦਰਖਤ ਵੱਢੇ ਆ, ਜੋ ਕਿ ਇੱਕ ਬਹੁਤ ਮਾੜੀ ਘਟਨਾ ਵਾ। ਅਸੀਂ ਮੰਗ ਕਰਦੇ ਆ ਵੀ ਇਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਕਾਨੂੰਨੀ। ਅਸੀਂ ਇਹਦੇ ਸੰਬੰਧ ਦੇ ਵਿੱਚ ਅਸੀਂ ਪਹਿਲਾਂ ਬੀਡੀਓ ਸਾਹਿਬ, ਡੀਡੀਪੀਓ ਸਾਹਿਬ, ਏਡੀਸੀ ਸਾਹਿਬ, ਡੀਸੀ ਸਾਹਿਬ, ਡਾਇਰੈਕਟਰ ਸਾਹਿਬ, ਮਤਲਬ ਇਹਨਾਂ ਨੂੰ ਅਸੀਂ ਮਿਲੇ ਆ।
ਸੰਬੰਧ ਦੇ ਵਿੱਚ ਤੁਸੀਂ
ਕੱਲ ਵੀ ਮਿਲੇ ਆ, ਅੱਜ ਵੀ ਮਿਲ ਕੇ ਆਏ ਆ। ਅਜੇ ਤੱਕ ਚਲੋ ਉਹਨਾਂ ਨੇ ਵੀ ਸਾਨੂੰ ਦੱਸਿਆ, ਉਹਨਾਂ ਤੇ ਸਿਆਸੀ ਦਬਾਅ ਬਹੁਤ ਪਾ ਰਿਹਾ ਜਾ ਰਿਹਾ ਦਾ ਜੋ ਇਸ ਵੇਲੇ ਚੱਲ ਰਿਹਾ ਵਾ। ਉਹਨਾਂ ਦੇ ਉਹ ਆਉਣਗੇ, ਪਰ ਉਹ ਕਹਿੰਦੇ ਸਾਡੇ ਤੇ ਬਹੁਤ ਦਬਾਅ ਪਾ ਰਿਹਾ ਵੀ ਤੁਸੀਂ ਉੱਥੇ ਜਾਣਾ ਨਹੀਂ, ਇਦਾਂ ਨਹੀਂ ਕਰਨਾ ਨਹੀਂ। ਅਫਸਰ ਬਹੁਤ ਵਧੀਆ ਸਾਡੇ ਨਾਲ, ਬੜੀ ਉਹਨਾਂ ਨੇ ਵਧੀਆ ਤਰੀਕੇ ਨਾਲ ਸਾਡੇ ਨਾਲ ਉਹਨਾਂ ਮਿਲਿਆ, ਸਾਨੂੰ ਦਰਖਾਸਤਾਂ ਦੇ ਨੰਬਰ ਵੀ ਲਾ ਕੇ ਦਿੱਤੇ ਆ। ਤੇ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ।
ਜੇ ਇਦਾਂ ਹੀ ਦਰਖਤ ਵੱਢ ਹੁੰਦੇ ਹੋਏ ਤਾਂ ਵਾਤਾਵਰਨ ਦਾ ਕੀ ਬਣੂਗਾ, ਸਾਡੇ ਪੰਜਾਬ ਦਾ ਕੀ ਬਣੂਗਾ? ਅਸੀਂ ਤਾਂ ਦਰਖਤ ਲਾਉਨੇ ਆ, ਇਹ ਦਰਖਤ ਮਗਰ ਵੱਢਣ ਤੇ ਹੋਏ ਆ। ਜੋ ਐਨ ਆਰ I ਆਇਆ ਤਾਰਾ ਸਿੰਘ, ਅਮਰੀਕਾ ਤੋਂ ਆਇਆ, ਯੂ ਐਸ ਏ ਤੋਂ, ਉੱਥੇ ਯੂ ਐਸ ਏ ਦੇ ਵਿੱਚ ਇਹ ਦੇਖ ਕੇ ਆ ਦੇਖੋ ਉੱਥੇ ਕੀ ਵਾਤਾਵਰਨ ਦਾ ਬਣਾਇਆ। ਉੱਥੇ ਇੱਕ ਮਿੱਟੀ ਦਾ ਏਦਾਂ ਵੀ ਤਣਕਾ ਨਹੀਂ ਉਹ ਹਿਲਾਉਂਦੇ। ਜਿੱਥੇ ਪਹਾੜੀ ਆ ਉੱਥੇ ਪਹਾੜੀ, ਜਿੱਥੇ ਕੋਈ ਵੀ ਚੀਜ਼ ਉੱਥੇ ਬਣੀ ਆ ਉਹਨੂੰ ਕੋਈ ਵਾਤਾਵਰਨ ਨੂੰ ਪਾਸੇ ਨਹੀਂ ਕਰਦੇ। ਇੱਥੇ ਆਣ ਕੇ ਪਾ ਕੇ ਗਲਾਂ ਵਿੱਚ ਸਾਫੇ ਖੱਟੇ ਤੇ ਕਹਿੰਦੇ ਅਸੀਂ ਗੁਰਦੁਆਰੇ ਦੀ ਸੇਵਾ ਕਰਨਾ ਆ। ਨਾ ਸੇਵਾ ਦਾ ਇੱਕ ਬਹਾਨਾ ਵਾ। ਦਰਖਤ ਉਹਨਾਂ ਨੇ ਸ਼ਰੇਆਮ ਵੱਢੇ ਆ। ਜਿਹੜੇ ਬੰਦਿਆਂ ਦਾ ਸਾਥ ਦਿੱਤਾ ਇਹਨਾਂ ਤੇ ਦੋ ਦੋ ਤਿੰਨ ਤਿੰਨ ਪਰਚੇ ਪਹਿਲਾਂ ਦਰਜ ਆ। ਜਿਹੜੇ ਬੰਦੇ ਨਾਲ ਆ ਇਹਨਾਂ ਤੇ ਪਹਿਲਾਂ ਵੀ ਪਿੰਡ ਦੇ ਵਿੱਚ ਪਰਚੇ ਦਰਜ ਹੋਏ ਹੋਏ ਆ। ਇਸ ਕਰਕੇ ਅਸੀਂ ਤਾਂ ਮੰਗ ਕਰਦੇ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ।
ਇਹਦੇ ਸਬੰਧ ਦੇ ਵਿੱਚ ਜਿਹੜਾ ਹੈਗਾ ਤੁਸੀਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ?
ਹਾਂਜੀ।
ਕੋਈ ਪੁਲਿਸ ਨੂੰ ਵੀ ਇਹਦੀ ਕੰਪਲੇਂਟ ਕੀਤੀ ਹੈ?
ਪੁਲਿਸ ਨੂੰ ਵੀ ਕੰਪਲੇਂਟ ਕੀਤੀ ਆ।
ਤੇ ਪੁਲਿਸ ਨੇ ਕੀ ਕੀਤਾ?
ਕੱਲ ਪੁਲਿਸ ਵਾਲਾ ਕਿ ਇੱਕ ਐਸਆਈ ਇੱਥੇ ਆਇਆ ਸੀਗਾ, ਤੋਂ ਦੇਖ ਕੇ ਵੀਡੀਓ ਬਣਾ ਕੇ ਚਲੇ ਗਿਆ।
ਅੱਛਾ ਜੀ।
ਹਾਂਜੀ, ਉਹਨਾਂ ਨੇ ਇਹ ਕਿਹਾ ਵਾ ਵੀ ਸਾਨੂੰ ਮਹਿਕਮਾ ਜਿਹੜਾ ਇਹ ਰਿਪੋਰਟ ਕਰੂਗਾ, ਅਸੀਂ ਕਾਰਵਾਈ ਕਰਾਂਗੇ। ਉਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਨਹੀਂ ਕਰਾਂਗੇ, ਪਰ ਇਹ ਮਹਿਕਮੇ ਨੇ ਉਹ ਕਹਿੰਦੇ ਸਾਨੂੰ ਕਰਨੀ ਆ, ਵੀ ਇਹ ਮਹਿਕਮਾ ਸਾਨੂੰ ਲਿਖੂਗਾ ਸਾਰੀ ਰਿਪੋਰਟ ਕਰਕੇ ਆਪਦੀ ਵੀ ਇੱਥੇ ਦਰਖਤਾਂ ਵੱਢ ਹੋਏ ਆ। ਵੀਡੀਓ ਸਾਡੇ ਕੋਲ ਬਣੀਆਂ ਹੋਈਆਂ।
ਜਿਹੜੇ ਦਰਖਤ ਸੀਗੇ ਕਿੰਨਾ ਸਮੇਂ ਤੋਂ ਲੱਗੇ ਹੋਏ ਸੀ?
ਹਾਂਜੀ ਹਾਂਜੀ ਉਹ ਛੇ ਸਾਲ ਤੋਂ ਲੱਗੇ ਆ ਜੀ, ਪੰਜ ਤੋਂ ਛੇ ਸਾਲ ਦੇ ਵਿੱਚ ਦੇ ਲੱਗੇ ਹੋਏ ਆ।
ਅੱਛਾ ਜੀ, ਕਿੱਡੇ ਕਿੱਡੇ ਸੀਗੇ ਦਰਖਤ?
ਹਾਂਜੀ। ਉਹ ਦਰਖਤ ਕੋਠੇ ਨੂੰ ਵੀ ਇਹਦੇ ਨਾਲ ਆਹ ਜਿਹੜਾ ਕੋਠਾ ਇਹਨੂੰ ਵੱਡੇ ਵੱਡੇ, ਉਹ ਦੇਖੋ ਦਰਖਤ, ਉਧਰ ਨੂੰ ਮਾੜਾ ਜਿਹਾ ਕੈਮਰਾ ਮਾਰੋ, ਉਹ ਤੋਂ ਵੀ ਵੱਡੇ ਸੀਗੇ ਜਿਹੜੇ ਦਰਖਤ ਸੀਗੇ।
ਅੱਛਾ ਜੀ। ਠੀਕ ਹੈ, ਹੁਣ ਤੁਸੀਂ ਕੀ ਮੰਗ ਕਰ
ਅਸੀਂ ਮੰਗ ਇਹ ਕਰਦੇ ਆ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਜੋ ਬਣਦੀ ਕਾਰਵਾਈ ਆ। ਅਸੀਂ ਇਹ ਨਹੀਂ ਕਹਿੰਦੇ, ਜੋ ਵੀ ਬਣਦੀ ਕਾਰਵਾਈ ਆ। ਸਾਡੇ ਕੋਲ ਵੀਡੀਓ ਮੌਜੂਦ ਆ, ਇਹਨਾਂ ਫੋਨਾਂ 'ਚ ਵੀ ਆ, ਸਾਡੇ ਕੈਮਰੇ ਲੱਗੇ ਹੋਏ ਘਰ ਦੇ ਮੂਹਰੇ, ਉਹਨਾਂ ਕੈਮਰਿਆਂ ਵਿੱਚ ਵੀ ਆ। ਅਸੀਂ ਕੋਈ ਬੰਦਾ ਨਜਾਇਜ਼ ਨਹੀਂ, ਜਿਹੜੇ ਬੰਦੇ ਕੈਮਰੇ ਦੇ ਵਿੱਚ ਆਏ ਉਹ ਬੂਟੇ ਵੱਢਦੇ ਆ, ਚੱਕਦੇ ਆ, ਵਿੱਚ ਲੱਦ- ਰੱਸਦੇ ਟਰਾਲੀਆਂ ਦੇ ਵਿੱਚ ਰੱਖਦੇ ਆ, ਲਿਜਾਂਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਕਿੰਨੇ ਕੁ ਬੂਟੇ ਲੱਗੇ ਹੋਏ ਸੀ?
ਬੂਟੇ ਘੱਟੋ ਘੱਟ ਉਹ ਮੇਰੇ ਖਿਆਲ 'ਚ ਵੀ ਪੰਦਰਾਂ ਵੀਹ ਬੂਟੇ ਸੀਗੇ। ਜਿਹੜੀ ਇਸ ਵੇਲੇ ਸਰਕਾਰ ਆ ਉਹਨਾਂ ਤੇ ਜੋ ਅਸੀਂ ਇਹ ਨਹੀਂ ਕਹਿੰਦੇ ਵੀ ਭਗਵੰਤ ਮਾਨ ਆਮ ਪਾਰਟੀ, ਆਮ ਪਾਰਟੀ ਸਾਰੀ ਨਹੀਂ, ਜਿਹਦੇ ਕੁਝ ਬੰਦੇ ਜਿਹੜੇ ਮੋਹਤਬਰ ਬਣੇ ਹੋਏ ਆ ਇਹ ਸਾਡੇ ਏਰੀਏ ਦੇ, ਉਹਨਾਂ ਦੇ ਸ਼ਹਿ ਤੇ ਇਹ ਕੰਮ ਹੋਇਆ। ਉਹ ਇੱਥੇ ਇਹ ਵੀ ਕਹਿੰਦੇ ਆ ਵੀ ਅਸੀਂ ਐਂ ਕਰ ਦੇਵਾਂਗੇ, ਸਾਨੂੰ ਉਹ ਕਹਿੰਦੇ ਵੀ ਪੱਟ ਸਿੱਟੋ, ਗੱਲਾਂ ਕਰਦੇ ਅਸੀਂ ਸੁਣੇ ਆ। ਇੱਥੇ ਬੁੜੀਆਂ ਨੇ ਉਹ ਸੁਣੇ ਆ, ਉਹ ਕਹਿੰਦੇ ਕੋਈ ਪਰਵਾਹ ਨਹੀਂ, ਤੁਸੀਂ ਜਾ ਕੇ ਪੱਟ ਛੱਡੋ, ਪੱਟ ਕੇ ਮੁੱਦਾ ਹੀ ਗਵਾ ਦਿਓ। ਔਰ ਆਹ ਦੇਖ ਲਓ ਇੱਥੇ ਟੈਲ ਇੱਟਾਂ ਉੱਪਰ ਲੱਗਣ ਡਈਆਂ ਹੋਈਆਂ ਸ਼ਰੇਆਮ, ਜਿਹੜਾ ਕਿ ਪੰਚਾਇਤ ਵੀ ਹੈ ਨਹੀਂ ਇਸ ਵੇਲੇ, ਨਾ ਪੰਚਾਇਤ ਆ ਨਾ ਸਰਪੰਚ ਆ। ਜਿਹੜੀਆਂ ਪੰਚਾਇਤ ਆਹ ਜਿਹੜੀਆਂ ਗਲੀ ਦੀਆਂ ਇੱਟਾਂ ਕੌਣ ਪੱਟ ਸਕਦਾ ਤੇ ਕੌਣ ਲਾ ਸਕਦਾ? ਕਾਨੂੰਨੀ ਤੌਰ ਤੇ ਇਹ ਵੀ ਇੱਕ ਗੁੰਡਾ ਰਾਜ ਆ। ਕੋਈ ਨਾ ਇੱਟ ਪੱਟ ਸਕਦਾ ਨਾ ਕੋਈ ਇੱਟ ਲਾ ਸਕਦਾ। ਆ ਸਾਡੇ ਨਵੀਆਂ ਇੱਟਾਂ ਤਾਂ ਉਹ ਇੱਟਾਂ ਨਵੀਆਂ ਉਹ ਪਈਆਂ ਵਾ ਜਿਹੜੀਆਂ ਲਾ ਰਹੇ ਆ ਉੱਤੇ ਜਿੱਥੇ ਦਰਖਤ ਪੱਟੇ ਸੀ। ਤੁਸੀਂ ਦੇਖ ਸਕਦੇ ਆ ਕੈਮਰੇ ਦੇ ਨਾਲ ਦਿਖਾ ਲਓ। ਅਸੀਂ ਤੇ ਇਹ ਮੰਗ ਕਰਦੇ ਆ ਜੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ।
ਤੇ ਭਾਜੀ ਇਹਨਾਂ ਨੇ ਧੱਕਾ ਜੋ ਆ ਇਸ ਸੰਬੰਧ 'ਚ ਇਕੱਠੇ ਹੋਏ ਇੱਥੇ, ਇਹਨਾਂ ਨੇ ਧੱਕੇਸ਼ਾਹੀ ਕੀਤੀ ਕੱਲ। ਅਸੀਂ ਇੱਥੋਂ ਚਲੇ ਗਏ, ਇਹਨਾਂ ਨੇ ਬਾਅਦ ਦੇ ਵਿੱਚ ਦਰਖਤ ਵੱਢਣੇ ਸ਼ੁਰੂ ਕਰ ਦਿੱਤੇ ਨਾ, ਵੱਢ ਕੇ ਟਰਾਲੀਆਂ 'ਚ ਲੱਦ ਕੇ ਲੈ ਗਏ। ਸਾਨੂੰ ਨੀ ਪਤਾ ਕਿੱਥੇ ਲਗਾ ਕਿੱਥੇ ਨਹੀਂ। ਇਹ ਧੱਕੇਸ਼ਾਹੀ ਕੀਤੀ, ਗੁੰਡਾਗਰਦੀ ਨਾਲ ਕੀਤੀ। ਇੱਕ ਐਨ ਆਰ I ਆ, ਅਹ ਤਾਂ ਸਰਦਾਰ ਤਾਰਾ ਸਿੰਘ ਤੋਂ ਸਨ ਆਫ ਕਿਸ਼ਨ ਸਿੰਘ, ਉਹ ਨਾਲ ਆ ਕੇ ਉਹਨੇ ਸਾਰੇ ਲਿਆ ਨਾਲ ਲਿਆ ਕੇ ਸਾਰੀ ਕਾਰਵਾਈ ਕੀਤੀ ਇਹਨਾਂ ਨੇ ਤੇ ਸਾਡੇ ਮਗਰੋਂ ਇਹਨਾਂ ਨੇ ਲੈ ਗਏ ਆ। ਆਹ ਹੁਣ ਦੋ ਦਰਖਤ ਜਿਹੜੇ ਬਚੇ ਆ, ਇਹ ਮਗਰੋਂ ਸਾਡੀਆਂ ਜਨਾਨੀਆਂ ਨੇ ਰੋਕ ਕੇ ਹੋਰ ਬਚਾਏ ਆ ਇਹਨਾਂ ਕੋਲੋਂ। ਉਹ ਪ੍ਰੂਫ ਹਜੇ ਸਬੂਤ ਹੈਗਾ ਵਾ। ਅਸੀਂ ਡੀਸੀ ਸਾਹਿਬ ਨੂੰ ਮਿਲੇ ਆ, ਏਡੀਸੀ ਸਾਹਿਬ ਨੂੰ ਮਿਲੇ ਆ, ਵੀਡੀਓ ਸਾਹਿਬ ਨੂੰ ਮਿਲੇ ਆ ਹਨਾ, ਤੇ ਐਸਐਚਓ ਸਾਹਿਬ ਨੂੰ ਮਿਲੇ ਨਕੋਦਰ, ਉਹਨਾਂ ਨੂੰ ਦਰਖਾਸਤ ਦਿੱਤੀ ਆ। ਤੇ ਹਜੇ ਪ੍ਰਸ਼ਾਸਨ ਕੋਈ ਕਾਰਵਾਈ ਤੇ ਕੋਈ ਕੀਤੀ ਨਹੀਂ, ਇੱਕ ਗੇੜਾ ਮਾਰ ਕੇ ਚਲੇ ਗਏ ਇੱਥੋਂ। ਮੁੜ ਕੇ ਉਹ ਕਹਿੰਦੇ ਸਾਡੇ ਤੇ ਦਬਾਅ ਬਹੁਤ ਪਿਆ, ਪੋਲੀਟੀਕਲ ਸਾਡੇ ਤੇ ਦਬਾਅ ਬਹੁਤ ਜ਼ਿਆਦਾ ਪ੍ਰੈਸ਼ਰ ਆ। ਤੇ
ਨਹੀਂ, ਇੱਕ ਪਾਸੇ ਤਾਂ ਗੱਲ ਕਰੀਏ ਭਗਵੰਤ ਸਿੰਘ ਮਾਨ ਜੀ ਜਿਹੜੇ ਹੈਗੇ ਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਵੱਧ ਤੋਂ ਵੱਧ ਬੂਟੇ ਲਗਾਏ ਜਾਣ,
ਹਾਂਜੀ ਹਾਂਜੀ ਹਾਂ, ਉਹ ਤਾਂ ਲਾਈ ਜਾ ਰਹੇ ਜੀ, ਉਹਨਾਂ ਤਾਂ ਕਹਿਣਾ ਕਹਿ ਰਹੇ ਆ, ਲਾ ਵੀ ਰਹੇ ਆ ਉਹ, ਪਰ ਇਹ ਇਦਾਂ ਦੇ ਜਿਹੜੇ ਗੁੰਡਾ ਅਨਸਰ ਇਹ ਪੱਟ ਰਹੇ ਆ।
ਠੀਕ ਹੈ। ਇੱਕ ਪਾਸੇ ਪਿੰਡ ਦੇ ਵਿੱਚ ਜਿਹੜਾ ਹੈਗਾ ਬੂਟੇ ਲੱਗੇ ਹੋਏ ਜਿਹੜੇ ਹੈਗੇ ਆ, ਉਹ ਜਿਹੜੇ ਪੱਟੇ ਜਾ ਰਹੇ, ਕੀ ਕਹਿਣਾ ਚਾਹੋਗੇ?
ਉਹ ਪੱਟੇ ਜਾ ਰਹੇ ਆ, ਇਹ ਗਲਤੀ ਹੈ ਜੀ, ਨਜਾਇਜ਼ ਆ, ਸਾਰਾ ਕੁਝ ਧੱਕੇਸ਼ਾਹੀ ਕਰਨ ਰਹੇ ਆ। ਹੁਣ ਇੱਥੇ ਹੈ ਵੀ ਨਹੀਂ ਬੰਦਾ ਵੀ ਕੋਈ ਸਾਡਾ ਹੈ ਨਹੀਂ ਜਿਹੜਾ ਨੂੰ ਕਹਿ ਸਕਦਾ। ਜਨਾਨੀਆਂ ਸੀਗੀਆਂ ਤੇ ਜਨਾਨੀਆਂ ਦਾ ਓਕੇ ਮੰਨ ਰਹੇ ਅਸੀਂ ਪੁਲਿਸ ਲਿਆ ਕੇ, ਸਾਡਾ ਰਾਜ ਹੈ, ਅਸੀਂ ਪੁਲਿਸ ਲਿਆ ਕੇ ਇਹਨਾਂ ਨੂੰ ਅਸੀਂ ਆ ਜਿਹੜੇ ਰਹਿੰਦੇ ਵੀ ਪੱਟਾਂਗੇ, ਲਿਆ ਕੇ ਪੁਲਿਸ ਨੂੰ ਲਿਆ ਕੇ ਨਾਲ ਕਟਾਵਾਂਗੇ, ਪੁਲਿਸ ਲਿਆ ਕੇ ਪੱਟਾਂਗੇ, ਤੁਸੀਂ ਡੱਕੋਗੇ ਮੋਹਰੇ।
ਹਾਂ, ਨਾਲ ਨੂੰ ਕਿਹਾ ਵੀ ਪੁਲਿਸ ਜੇ ਰਹਿੰਦੇ ਪੁਲਿਸ ਲਿਆ ਕੇ ਪੱਟਾ।
ਜਨਾਨੀਆਂ ਮੋਹਰੇ ਹੋ ਗਈਆਂ, ਕਹਿੰਦੇ ਨਹੀਂ ਪੱਟਣ ਦੇਣੇ, ਅਸੀਂ ਬੁੜੀ ਅਹ ਪੁਲਿਸ ਲਿਆ ਕੇ ਪਟਾਵਾਂਗੇ।
ਤੇ ਕਿਹਦਾ ਲੱਗਦਾ ਕਿ ਕਿਹਦਾ ਜ਼ੋਰ ਲੱਗ ਰਿਹਾ ਹੈ, ਕਿਹੜੀ ਸਰਕਾਰ ਦਾ ਜ਼ਿਆਦਾ ਜ਼ੋਰ ਲੱਗ ਰਿਹਾ ਇਹਦੇ ਤੇ?
ਸਰਕਾਰ ਤਾਂ ਹੁਣ ਇਹਨਾਂ ਨੂੰ ਪਤਾ ਹੋਊ ਇਹਨਾਂ ਦੇ ਕਿਹੜੇ ਮਗਰ ਇਹਨਾਂ ਦੇ ਕੌਣ ਹੈ, ਹੁਣ ਇਹਨਾਂ ਨੂੰ ਪਤਾ ਹੋਊਗਾ ਕਿਹੜਾ ਨਾਲ।
ਅੱਛਾ ਜੀ।
ਹਾਂਜੀ ਹਾਂਜੀ।
ਉੱਥੇ ਹੀ ਦੂਜੀ ਧਿਰ ਦਾ ਕਹਿਣਾ ਹੈ ਕਿ ਕੰਧ ਨੂੰ NRI ਦੇ ਵੱਲੋਂ ਜਿਹੜਾ ਕਿ ਅ, ਪਿੰਡ ਦੇ ਵਿੱਚ ਚੰਗੇ ਕੰਮ ਕਰਵਾਏ ਜਾ ਰਹੇ ਨੇ, ਉੱਥੇ ਗੁਰਦੁਆਰਾ ਸਾਹਿਬ ਦੀ ਕੰਧ ਨੂੰ ਪਲਾਸਟਰ ਅ, ਕਰਵਾਉਣਾ ਸੀ, ਜਿਹਦੇ ਚੱਲਦੇ ਜਿਹੜੇ ਦਰਖਤ ਸੀ ਉਹ ਡੀਕਾ ਲੱਗ ਰਿਹਾ ਸੀ। ਇਸ ਦੇ ਚੱਲਦੇ ਦਰਖਤ ਨੂੰ ਪੁੱਟ ਕੇ ਸ਼ਮਸ਼ਾਨ ਘਾਟ ਦੇ ਵਿੱਚ ਲਗਾਇਆ ਗਿਆ।
ਭਾਜੀ ਬੂਟੇ ਵੱਢੇ ਨਹੀਂ, ਪਹਿਲੀ ਗੱਲ ਤਾਂ ਸਾਡੀ ਸੋਚ ਸੀ ਪਹਿਲਾਂ ਹੀ ਬੂਟੇ ਵੀ ਉੱਥੇ ਕੰਮ ਚਲਾਉਣਾ ਸੀ ਕੰਧ ਦਾ, ਕੰਧ ਪਲਾਸਟਰ ਕਰਨੀ ਸੀ। ਬਾਪੂ ਤਾਰਾ ਸਿੰਘ ਜੀ ਹੁਣਾਂ ਕਹਿੰਦੇ ਕਿ ਅਸੀਂ ਕੰਧ ਪਲਾਸਟਰ ਕਰਨੀ ਆ, ਵੀ ਕੰਧ ਪਲਾਸਟਰ ਦੱਸੋ ਕਿੱਦਾਂ ਹੋਣੀ ਆ, ਵੀ ਬੂਟੇ ਲਾਏ ਆ ਤੁਸੀਂ। ਉਹ ਬੂਟੇ ਹੁਣ ਲਾਏ ਸਾਨੂੰ ਨਹੀਂ ਪਤਾ ਕਿੱਦਾਂ ਲੱਗੇ, ਮਹਾਰਾਜ ਨੂੰ ਪਤਾ ਜਿੱਦਾਂ ਲੱਗ ਗਏ ਜੀ। ਜਦੋਂ ਅਸੀਂ ਦੇਖਿਆ ਮਿਸਤਰੀਆਂ ਨੇ ਵੀ ਸਾਨੂੰ ਇਹ ਜਵਾਬ ਦਿੱਤਾ ਵੀ ਕੰਧ ਫੇਰ ਪਲਾਸਟਰ ਹੋਣੀ ਆ, ਪਹਿਲਾਂ ਤੁਹਾਨੂੰ ਬੂਟੇ ਪੱਟਣੇ ਪੈਣੇ ਆ। ਫਿਰ ਅਸੀਂ ਸਾਰੇ ਪਰਿਵਾਰ ਨੇ ਵਿਚਾਰ ਕੀਤੀ ਆ ਵੀ ਜੇ ਬੂਟੇ ਪੱਟਣੇ ਪੈਣੇ ਆ, ਬੂਟੇ ਆਪਾਂ ਵੱਢਣੇ ਨੇਗੇ। ਲੋਕ ਵੀਡੀਓ 'ਚ ਕਹਿੰਦੇ ਬੂਟੇ ਵੱਢ ਦਿੱਤੇ ਇਹਨਾਂ ਨੇ ਧੱਕੇ ਨਾਲ, ਅਸੀਂ ਬੂਟੇ ਵੱਢੇ ਨੇਗੇ ਜੀ। ਮਹਾਰਾਜ ਅੱਗੇ ਗੁਰੂ ਘਰ ਜਾ ਕੇ ਅਰਦਾਸ ਕਰਕੇ, ਗੁਰੂ ਘਰ ਦੀ ਤਾਬਿਆ 'ਚ ਜਾ ਕੇ ਅਰਦਾਸ ਕਰਕੇ ਬੂਟੇ ਪੱਟ ਕੇ ਅਸੀਂ ਦੂਜੇ ਗੁਰੂ ਘਰ, ਜਿਹੜਾ ਸਾਨੂੰ ਮਹਾਰਾਜ ਦੱਸਿਆ ਕਿ ਸ਼ਮਸ਼ਾਨ ਘਾਟ ਵੀ ਇੱਕ ਗੁਰੂ ਘਰ ਆ, ਅਸੀਂ ਇੱਥੇ ਅੱਗੇ ਵੀ ਇਸ ਮੁੰਡੇ ਸਾਰੇ ਕੰਮ ਕਰ ਰਹੇ ਆ। ਤੁਸੀਂ ਦੇਖ ਸਕਦੇ ਆ ਮੌਕਾ ਗਰਾਊਂਡ ਦਾ ਦੇਖ ਸਕਦੇ ਆ, ਸ਼ਮਸ਼ਾਨ ਘਾਟ ਦਾ ਦੇਖ ਸਕਦੇ ਆ, ਪਿੰਡ ਦਾ ਦੇਖ ਸਕਦੇ ਆ। ਅਸੀਂ ਮੁੰਡੇ ਮੂਹਰੇ ਹੋ ਕੇ ਤੁਰੇ ਆ, ਆਪਦੇ ਪਿੰਡ ਨੂੰ ਇੱਕ ਬਹੁਤ ਵੱਖਰਾ ਜਿਹਾ ਦੇਖਣਾ ਚਾਹੁੰਦੇ ਆ। ਉਹਦੇ ਲਈ ਪਿੰਡ ਦੀ ਸਾਨੂੰ ਸਪੋਰਟ ਚਾਹੀਦੀ, ਪਰ ਪਿੰਡ ਦੇ ਸਾਡੀਆਂ ਲੱਤਾਂ ਖਿੱਚਣ ਡਏ ਆ। ਦੱਸੋ ਤੁਸੀਂ ਦੱਸ ਦਿਓ, ਤੁਸੀਂ ਪ੍ਰਸ਼ਾਸਨ ਆ, ਜੇ ਕੰਮ ਗਲਤ ਕੀਤਾ ਸੀ, ਅਸੀਂ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਜੀ ਨੂੰ ਵੀ ਅਪੀਲ ਕਰਦੇ ਆ, ਅਸੀਂ ਤੁਹਾਡੇ ਮੈਂਬਰ ਆ, ਜੇ ਅਸੀਂ ਗਲਤ ਕੀਤਾ, ਤੁਸੀਂ ਸਾਡੇ ਤੇ ਕਾਰਵਾਈ ਕਰਾ ਦਿਓ। ਸਾਡਾ ਮੌਕਾ ਜ਼ਰੂਰ ਦੇਖੇ ਪ੍ਰਸ਼ਾਸਨ ਆ ਕੇ ਪਿੰਡ ਦਾ, ਸਾਰੇ ਪਿੰਡ ਦਾ ਸਭ ਪ੍ਰਸ਼ਾਸਨ। ਕੋਈ ਵੀ ਕਿਤੇ ਵੀ ਗੱਲ ਪਹੁੰਚਦੀ ਹੈ ਪੰਜਾਬ 'ਚ, ਇੰਡੀਆ 'ਚ, ਵਰਲਡ 'ਚ, ਪ੍ਰਸ਼ਾਸਨ ਨੂੰ ਬੇਨਤੀ ਹੈ ਇੱਕ ਵਾਰੀ ਪਿੰਡ ਆ ਕੇ ਮੌਕਾ ਜ਼ਰੂਰ ਦੇਖ ਜੋ, ਸਾਡੇ ਆ ਕੇ ਦਿਲਾਂ ਦੀਆਂ ਪੁੱਛ ਜੋ, ਸਾਡੇ ਪਿੰਡ ਦੇ ਕੰਮ ਕਾਰਜ ਦੇਖ ਜੋ ਕਿੱਦਾਂ ਹੋਣ ਡੇ। ਸਾਡੇ ਅਸੀਂ ਏਡੀ ਮਾੜੀ ਕਿਸਮਤ ਵਾਲੇ ਆ, ਸਾਡੇ ਪਿੰਡ ਦੇ ਬੱਲਨੋ ਦਾ ਨਗਰ ਸਾਡੇ ਤੋਂ ਗੁਰੂ ਘਰ ਦਾ ਬਿੱਲ ਨਹੀਂ ਤਰਦਾ। ਅਸੀਂ ਸਾਰੇ ਕਰੋੜਾਂ 'ਚ ਖੇਡਣ ਵਾਲੇ ਬੰਦੇ ਆ। ਜਦੋਂ ਗੁਰੂ ਘਰ ਦਾ ਬਿੱਲ ਤਾਰਨ ਦੀ ਵਾਰੀ ਆ ਜਾਂਦੀ ਆ, ਉਦੋਂ ਕਹਿ ਦਿੰਦੇ ਕਮੇਟੀ ਦੇਖੂ। ਕਮੇਟੀ ਕਿੱਥੋਂ ਦੇਖੂ ਜੀ, ਤੁਸੀਂ ਦੱਸ ਦਿਓ। ਹੋਰ ਜੇ ਕੋਈ ਪੁੱਛਣਾ ਚਾਹੁੰਦੇ ਭਾਜੀ, ਉਹ ਦੱਸ।
ਹਾਂਜੀ ਵੀਰ ਜੀ, ਕੀ ਨਾਮ ਜੀ?
ਅੰਮ੍ਰਿਤਪਾਲ ਸਿੰਘ ਦਾਸ ਨਾਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੁਛ ਕੁ ਦਿਨਾਂ ਸਾਡੇ ਪਿੰਡ ਬੂਟਿਆਂ ਵਾਲਾ ਮੁੱਦਾ ਬਹੁਤ ਵੱਡਾ ਚੱਲ ਰਿਹਾ ਸੀਗਾ। ਇਹ ਬੂਟੇ ਲੱਗੇ ਹੋਏ ਆ ਜੀ ਗੁਰੂ ਘਰ ਦੀ ਕੰਧ ਦੇ ਨਾਲ, ਜਿਨ੍ਹਾਂ ਦਾ ਕਰਕੇ ਗੁਰੂ ਘਰ ਦੀ ਕੰਧ ਦਾ ਬੜਾ ਨੁਕਸਾਨ ਹੋ ਰਿਹਾ। ਤੇ ਸਾਡੇ ਬਾਪੂ ਤਾਰਾ ਸਿੰਘ ਜੀ ਆਏ ਸੀ ਯੂ ਐਸ ਏ ਵਾਲੇ, ਉਹ ਕਹਿੰਦੇ ਵੀ ਆਪਾਂ ਕੰਧ ਦੀ ਰਿਪੇਅਰ ਕਰਾਉਣੀ ਆ। ਅਸੀਂ ਉਹਦੇ ਵਾਸਤੇ ਤੁਰੇ ਆ ਤੇ ਬੂਟੇ ਵਿੱਚ ਦਖਲ ਦੇ ਰਹੇ ਸੀਗੇ। ਇਹ ਬੰਦਿਆਂ ਨੂੰ ਕਿਹਾ ਵੀ ਬੂਟੇ ਪੱਟ ਲਈਏ, ਕੁਛ ਵੀ ਆ। ਇਹ ਬੰਦੇ ਉੱਥੇ ਆਏ ਨਹੀਂ ਤੇ ਮੂਹਰਿਓਂ ਸਾਨੂੰ ਇਹ ਵਰਡਿੰਗ ਆਈ ਜਵਾਬ ਵੀ ਪਰਚਾ ਕਰਾ ਦਾਂਗੇ। ਠੀਕ ਆ, ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ। ਗੁਰੂ ਘਰ ਦੀਆਂ ਨੀਆਂ 'ਚ ਪਾਣੀ ਪਾਉਣਾ ਸਾਡਾ ਕੋਈ ਮਤਲਬ ਨਹੀਂਗਾ। ਮੇਰੀ ਨਿੱਜੀ ਪ੍ਰਾਪਰਟੀ ਹੋਵੇ ਮੈਂ ਕਰਾਂ, ਉਹ ਗੁਰੂ ਘਰ ਦੀਆਂ ਨੀਆਂ ਆ। ਠੀਕ ਹੈ ਜੀ, ਬੂਟੇ ਉਹ ਲੱਗੇ ਹੋਏ ਆ, ਅਸੀਂ ਇਸ ਤਰ੍ਹਾਂ ਲਾਤੇ ਆ ਲਿਆਣ ਕੇ। ਇਹਦੇ 'ਚ ਕੋਈ ਪੱਖਪਾਤੀ ਨਹੀਂ, ਕੋਈ ਗੱਲਬਾਤ ਨਹੀਂ ਗੀ। ਤੇ ਹਾਂ, ਸ਼ਮਸ਼ਾਨ ਘਾਟ ਦੇ ਵਿੱਚ ਬੂਟੇ ਲੱਗ ਚੁੱਕੇ ਆ। ਵੀ ਇਹ ਤੇ ਐਵੇਂ ਪਲੰਗੜ ਬਣਾਇਆ ਜਾ ਰਿਹਾ ਬਾਤਾਂ ਦਾ, ਵੀ ਕੋਈ ਵੀ ਗੱਲਬਾਤ ਆ, ਇਦਾਂ ਦੀ ਕੋਈ ਗੱਲਬਾਤ ਨਹੀਂ ਗੀ। ਨਗਰ ਇੱਕ ਜੁੱਟ ਆ।
ਖੈਰ, ਦੇਖਿਆ ਜਾਵੇ ਤਾਂ ਦੋਨੇ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਬਿਊਰੋ ਰਿਪੋਰਟ, ਅਖੰਡ ਲੋਕ।